ਮਦਾਰੀ। ਸਾਡੇ ਪਿੰਡ ਵਿੱਚ ਮਦਾਰੀ ਆਇਆ। ਮਦਾਰੀ ਨੇ ਆਪਣੀ ਡੁਗਡੁਗੀ ਵਜਾਈ ਤੇ ਕਿਹਾ, "ਆਓ ਬੱਚਿਓ, ਮਦਾਰੀ ਆਇਆ, ਮਦਾਰੀ ਆਇਆ।" ਮਦਾਰੀ ਦੀ ਡੁਗਡੁਗੀ ਦੀ ਆਵਾਜ਼ ਸੁਣ ਕੇ ਬਹੁਤ ਸਾਰੇ ਬੱਚੇ ਮਦਾਰੀ ਦਾ ਤਮਾਸ਼ਾ ਵੇਖਣ ਲਈ ਇਕੱਠੇ ਹੋ ਗਏ। ਮਦਾਰੀ ਕੋਲ ਇੱਕ ਬਾਂਦਰ ਅਤੇ ਇੱਕ ਬਾਂਦਰੀ ਸੀ। ਉਸ ਨੇ ਦੋਨੋਂ ਦਾ ਤਮਾਸ਼ਾ ਬੱਚਿਆਂ ਨੂੰ ਵਿਖਾਇਆ। ਬੱਚੇ ਬਹੁਤ ਖੁਸ਼ ਹੋਏ ਅਤੇ ਤਾੜੀਆਂ ਮਾਰੀਆਂ। ਮਦਾਰੀ ਨੇ ਬਾਂਦਰ ਬਾਂਦਰੀ ਦਾ ਵਿਆਹ ਅਤੇ ਹੋਰ ਬਹੁਤ ਸਾਰੀ ਖੇਡਾਂ ਵੀ ਵਿਖਾਈਆਂ, ਜਿਨ੍ਹਾਂ ਨੂੰ ਵੇਖ ਕੇ ਬੱਚੇ ਹੋਰ ਵੀ ਖੁਸ਼ ਹੋਏ। ਤੇ ਫਿਰ ਬਾਅਦ ਵਿੱਚ ਮਦਾਰੀ ਨੇ ਬਾਂਦਰ ਤੇ ਬਾਂਦਰੀ ਦੀ ਰੋਟੀ ਲਈ ਬੱਚਿਆਂ ਕੋਲੋਂ ਪੈਸੇ ਮੰਗੇ। ਬੱਚਿਆਂ ਨੇ ਬਹੁਤ ਸਾਰੇ ਪੈਸੇ ਅਤੇ ਅਨਾਜ ਮਦਾਰੀ ਨੂੰ ਦਿੱਤਾ। ਮਦਾਰੀ ਨੇ ਵੀ ਸਭ ਦਾ ਧੰਨਵਾਦ ਕੀਤਾ ਅਤੇ ਫਿਰ ਅਗਲੇ ਪਿੰਡ ਚਲਾ ਗਿਆ। ਬੱਚੇ ਵੀ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਧੰਨਵਾਦ ਜੀ।